ਤਾਂ ਹੁਣ ਜਿਹੜੀ ਖਬਰ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ, ਉਹ ਤੁਹਾਡੇ ਵੀ ਰੋਂਗਟੇ ਖੜੇ ਕਰ ਦੇਵੇਗੀ, ਦਿਲ ਨੂੰ ਵਲੂੰਧਰ ਕੇ ਰੱਖ ਦੇਵੇਗੀ। ਇੱਕ ਪੁੱਤ ਦੇ ਵੱਲੋਂ ਆਪਣੀ ਹੀ ਮਾਂ ਦਾ ਕਤਲ ਕਰ ਦਿੱਤਾ ਗਿਆ, ਕੁੱਟ-ਕੁੱਟ ਕੇ ਮੌਤ ਦੇ ਘਾਟ ਉਤਾਰਿਆ ਗਿਆ ਹੈ ਔਰ ਇਹ ਸਾਰੀ ਵਾਰਦਾਤ ਨੂੰ ਇਸ ਕਰਕੇ ਅੰਜਾਮ ਦਿੱਤਾ ਗਿਆ ਹੈ ਕਿਉਂਕਿ ਨਸ਼ੇ ਦਾ ਆਦੀ ਸੀ ਪੁੱਤ ਔਰ ਨਸ਼ੇ ਲਈ ਪੈਸੇ ਮੰਗ ਰਿਹਾ ਸੀ ਆਪਣੀ ਬਜ਼ੁਰਗ ਮਾਂ ਦੇ ਕੋਲੋਂ ਔਰ ਜਦੋਂ ਉਸਦੇ ਕੋਲੋਂ ਪੈਸੇ ਨਹੀਂ ਨਿਕਲਦੇ ਤਾਂ ਕੁੱਟ-ਕੁੱਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦਾ ਹੈ। ਪੰਜਾਬ ਦੀ ਇਹ ਖਬਰ ਹੈ ਔਰ ਇਸ ਖਬਰ ਨੇ ਹਰ ਕਿਸੇ ਨੂੰ ਦਹਿਲਾ ਕੇ ਰੱਖ ਦਿੱਤਾ ਹੈ ਕਿਸ ਤਰੀਕੇ ਦੇ ਨਾਲ ਇੱਕ ਪੁੱਤ ਨੇ ਆਪਣੀ ਹੀ ਬਜ਼ੁਰਗ ਮਾਂ ਦੀ ਜਾਨ ਲੈ ਲਈ। ਦੱਸ ਦਈਏ ਕਿ ਅ, ਜਦੋਂ ਅ, ਮਾਪੇ ਬਜ਼ੁਰਗ ਹੋ ਜਾਂਦੇ ਨੇ ਤਾਂ ਆਸ ਹੁੰਦੀ ਹੈ ਕਿ ਉਹਨਾਂ ਦਾ ਪੁੱਤ ਉਹਨਾਂ ਦਾ ਬੁਢਾਪਾ ਸਵਾਰੇਗਾ, ਉਹਨਾਂ ਦੇ ਬੁਢਾਪੇ ਦੀ ਲਾਠੀ ਬਣੇਗਾ, ਬੁਢਾਪੇ ਦਾ ਸਹਾਰਾ ਬਣੇਗਾ। ਪਰ ਇਹ ਪੁੱਤ ਜਿਹੜੇ ਨਸ਼ੇ ਤੇ ਲੱਗ ਜਾਂਦੇ ਨੇ, ਉਹ ਕਿਸੇ ਦਾ ਸਹਾਰਾ ਨਹੀਂ ਬਣਦੇ, ਸਗੋਂ ਸਾਰੀ ਉਮਰ ਖੁਦ ਸਹਾਰਾ ਲੱਭਦੇ ਰਹਿੰਦੇ ਨੇ ਔਰ ਇਸ ਤਰੀਕੇ ਦੇ ਨਾਲ ਅ, ਵਾਰਦਾਤਾਂ ਨੂੰ ਅੰਜਾਮ ਦੇਣ ਤੋਂ ਵੀ ਇਹਨਾਂ ਦੇ ਹੱਥ ਨਹੀਂ ਕੰਬਦੇ। ਉਹੀ ਪੁੱਤ ਜਿਸ ਨੂੰ ਆਪਣੇ ਹੱਥਾਂ ਨਾਲ ਪਾਲਿਆ ਪਲੋਸਿਆ ਸੀ, ਉਹ ਪੁੱਤ ਜਿਸ ਨੂੰ ਅ, ਜਦੋਂ ਪਾਣੀ ਮੰਗਦਾ ਸੀ ਤਾਂ ਦੁੱਧ ਦਿੱਤਾ ਸੀ ਇਸ ਮਾਂ ਨੇ, ਔਰ ਕਿਸ ਬੇਰਹਿਮੀ ਦੇ ਨਾਲ ਇਸ ਪੁੱਤ ਦੇ ਵੱਲੋਂ ਆਪਣੀ ਮਾਂ ਦਾ ਕਤਲ ਕਰ ਦਿੱਤਾ ਗਿਆ। ਇਹ ਖਬਰ ਪੰਜਾਬ ਨੂੰ ਦਹਿਲਾ ਕੇ ਰੱਖ ਦੇਣ ਵਾਲੀ ਹੈ, ਪੰਜਾਬ ਦੀ ਅਸਲ ਤਸਵੀਰ ਪੇਸ਼ ਕਰ ਰਹੀ ਹੈ ਖਬਰ। ਇੱਕ ਪੁੱਤ ਦੇ ਵੱਲੋਂ ਆਪਣੀ ਹੀ ਮਾਂ ਦਾ ਕਤਲ ਕਰ ਦਿੱਤਾ ਗਿਆ। ਨਸ਼ੇ ਦਾ ਆਦੀ ਪੁੱਤ ਜਿਸ ਦੇ ਵੱਲੋਂ ਨਸ਼ੇ ਦੀ ਮੰਗ ਕੀਤੀ ਜਾ ਰਹੀ ਸੀ, ਆਪਣੀ ਮਾਂ ਦੇ ਕੋਲੋਂ ਪੈਸੇ ਮੰਗੇ ਜਾ ਰਹੇ ਸੀ ਔਰ ਜਦੋਂ ਬਜ਼ੁਰਗ ਮਾਂ ਪੈਸੇ ਨਹੀਂ ਦੇ ਸਕੀ ਤਾਂ ਕੁੱਟ-ਕੁੱਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਉਸ ਦਾ ਗਲਾ ਗਲਾਸ ਦੇ ਨਾਲ ਦੱਬ ਦਿੱਤਾ। ਔਰ ਜਦੋਂ ਚੀਕ ਚਿਹਾੜਾ ਗੁਆਂਢੀ ਸੁਣਦੇ ਨੇ ਤਾਂ ਉਹ ਆਉਂਦੇ ਨੇ, ਤੁਰੰਤ ਉਹਨਾਂ ਦੇ ਵੱਲੋਂ ਬੇਬੇ ਨੂੰ ਛੁਡਾਇਆ ਜਾਂਦਾ ਹੈ ਔਰ ਜਦੋਂ ਅ, ਬੇਬੇ ਨੂੰ ਛੁਡਾ ਕੇ ਪਾਣੀ ਵਗੈਰਾ ਉਸ ਨੂੰ ਪਿਲਾਇਆ ਜਾਂਦਾ ਹੈ ਤਾਂ ਪਿਲਾਉਣ ਦੀ ਕੋਸ਼ਿਸ਼ ਜਦੋਂ ਗੁਆਂਢਣਾਂ ਕਰਦੀਆਂ ਨੇ ਤਾਂ ਬੇਬੇ ਉੱਥੇ ਹੀ ਆਪਣੇ ਪ੍ਰਾਣ ਤਿਆਗ ਜਾਂਦੀ ਹੈ। ਤਾਂ ਇਹ ਬੜੀ ਹੀ ਦਰਦਨਾਕ ਤਸਵੀਰ ਹੈ, ਦਰਦਨਾਕ ਖਬਰ ਹੈ, ਪੰਜਾਬ ਦੇ ਅਸਲ ਹਾਲਾਤ ਦੀ ਖਬਰ, ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਨਸ਼ਾ ਵੱਧ ਚੁੱਕਾ ਹੈ ਔਰ ਪੁੱਤ ਜਿਨ੍ਹਾਂ ਨੇ ਆਪਣੀਆਂ ਮਾਵਾਂ ਦੇ ਸਹਾਰੇ ਬਣਨਾ, ਉਹ ਕਿਸ ਤਰੀਕੇ ਦੇ ਨਾਲ ਆਪਣੀਆਂ ਮਾਵਾਂ ਦੇ ਕਾਤਲ ਬਣ ਰਹੇ ਨੇ। ਇੱਕ ਮਾਂ ਕੀ ਚਾਹੁੰਦੀ ਹੈ ਕਿ ਉਸਦਾ ਪੁੱਤ ਉਸ ਦੀ ਅਰਥੀ ਨੂੰ ਮੋਢਾ ਦੇਵੇ, ਉਸਦਾ ਪੁੱਤ ਉਸ ਦੀ ਅ, ਸਿਵੇ ਨੂੰ ਅੱਗ ਦੇਵੇ, ਪਰ ਇਹ ਪੁੱਤ ਜਿਹੜਾ ਸਿਵਿਆਂ ਤੱਕ ਲੈ ਕੇ ਹੀ ਆਪ ਜਾਵੇ, ਉਸ ਪੁੱਤ ਬਾਰੇ ਤੁਸੀਂ ਕੀ ਕਹੋਗੇ? ਕਿਉਂਕਿ ਨਸ਼ੇ ਦੇ ਵਿੱਚ ਇਹ ਨੌਜਵਾਨ ਇੰਨੇ ਅੰਨੇ ਹੋ ਚੁੱਕੇ ਨੇ, ਇਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਇਹ ਕੀ ਕਰ ਰਹੇ ਨੇ। ਹਾਲਾਂਕਿ ਬਾਅਦ ਦੇ ਵਿੱਚ ਜਦੋਂ ਨਸ਼ੇ ਦੀ ਲੋਰ ਉਤਰੇਗੀ ਤਾਂ ਇਹਨੂੰ ਵੀ ਪਤਾ ਲੱਗੇਗਾ ਕਿ ਕੀ ਗਵਾ ਚੁੱਕਾ ਇਸ ਦੁਨੀਆ ਦੇ ਉੱਤੇ ਔਰ ਅ, ਕੀ ਵਾਰਦਾਤ ਇਸ ਦੇ ਵੱਲੋਂ ਕੀਤੀ ਜਾ ਚੁੱਕੀ ਹੈ। ਪਰ ਇਹ ਨਸ਼ੇ ਦਾ ਨਸ਼ਾ ਕਦੋਂ ਉਤਰੇਗਾ, ਇਹ ਨਸ਼ੇ ਦੀ ਤੋੜ ਕਦੋਂ ਮੁੱਕੇਗੀ, ਪੰਜਾਬ ਦੇ ਵਿੱਚ ਉਦ- ਹੁਣ ਕਦੋਂ ਤੱਕ ਇਸ ਤਰੀਕੇ ਨਾਲ ਹੋਰ ਮੌਤਾਂ ਹੁੰਦੀਆਂ ਰਹਿਣਗੀਆਂ, ਕਿੰਨੀਆਂ ਮਾਵਾਂ ਆਪਣੇ ਪੁੱਤਾਂ ਦੇ ਹੱਥੋਂ ਮਰਦੀਆਂ ਰਹਿਣਗੀਆਂ ਜਾਂ ਕਿੰਨੇ ਪਿਓ ਆਪਣੇ ਪੁੱਤਾਂ ਦੇ ਹੱਥੋਂ ਮਰਦੇ ਰਹਿਣਗੇ। ਦਰਦਨਾਕ ਤਸਵੀਰ ਦਰਦਨਾਕ ਖਬਰ ਫਿਰੋਜ਼ਪੁਰ ਦੀ ਹੈ। ਫਿਰੋਜ਼ਪੁਰ ਦੇ ਵਿੱਚ ਇੱਕ ਨਸ਼ੇੜੀ ਪੁੱਤ ਦੇ ਵੱਲੋਂ ਆਪਣੀ ਮਾਂ ਦਾ ਕਤਲ ਕੀਤਾ ਗਿਆ ਹੈ ਔਰ ਆਂਢ ਗੁਆਂਢ ਦੇ ਵੱਲੋਂ ਛੁਡਾਇਆ ਜਾਂਦਾ ਹੈ। ਫਿਰੋਜ਼ਪੁਰ ਦੇ ਕਸਬਾ ਗੁਰੂ ਹਰਸਹਾਇ ਦਾ ਪਿੰਡ ਮੋਹਨ ਆ, ਜਿੱਥੇ ਮੋਹਨ ਕੇ ਉਤਾੜ ਜਿੱਥੋਂ ਦਾ ਇਹ ਮਾਮਲਾ ਦੱਸਿਆ ਜਾ ਰਿਹਾ। ਦੱਸਿਆ ਜਾ ਰਿਹਾ ਹੈ ਕਿ ਜਿਹੜਾ ਨਾਨਕ ਸਿੰਘ ਲੜਕੇ ਦਾ ਨਾਮ ਦੱਸਿਆ ਜਾ ਰਿਹਾ, ਨਸ਼ੇ ਦਾ ਆਦੀ ਸੀ ਔਰ ਕੱਲ ਰਾਤ ਬੁਰੇ ਤਰੀਕੇ ਦੇ ਨਾਲ ਨਸ਼ੇ ਦੇ ਵਿੱਚ ਧੁੱਤ ਹੋ ਕੇ ਆਉਂਦਾ, ਆਪਣੀ ਮਾਂ ਦੇ ਕੋਲੋਂ ਨਸ਼ਾ ਕਰਨ ਲਈ ਹੋਰ ਪੈਸਿਆਂ ਦੀ ਮੰਗ ਕਰਦਾ ਹੈ। ਗਰੀਬ ਪਰਿਵਾਰ ਸੀ, ਮਾਂ ਦੇ ਕੋਲ ਪੈਸੇ ਨਹੀਂ ਸੀ, ਉਹ ਤਾਂ ਖੁਦ ਆਪਣਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਕਰਦੀ ਸੀ, ਕਿਉਂਕਿ ਕਮਾਉਣ ਜੋਗਾ ਜਿਹੜਾ ਪੁੱਤ ਨੌਜਵਾਨ ਹੋਇਆ ਸੀ ਉਹ ਤਾਂ ਨਸ਼ਿਆਂ ਦੇ ਵਿੱਚ ਲੱਗ ਚੁੱਕਾ ਸੀ ਔਰ ਮਾਂ ਖੁਦ ਗੁਜ਼ਾਰਾ ਤੋਰਦੀ ਸੀ ਘਰ ਦਾ। ਤਾਂ ਮਾਂ ਦੇ ਕੋਲ ਪੈਸੇ ਨਹੀਂ ਸੀ, ਗਰੀਬ ਪਰਿਵਾਰ ਸੀ ਔਰ ਬੜੀ ਹੀ ਬੇਰਹਿਮੀ ਦੇ ਨਾਲ ਕੁੱਟਮਾਰ ਉਸਦੇ ਬੇਟੇ ਦੇ ਵੱਲੋਂ ਕੀਤੀ ਜਾਂਦੀ ਹੈ। ਔਰ ਬੜੇ ਹੀ ਚਾਵਾਂ ਦੇ ਨਾਲ ਕਹਿ ਸਕਦੇ ਕਿ ਮਾਪਿਆਂ ਨੇ ਨਾਮ ਰੱਖਿਆ ਸੀ ਨਾਨਕ ਸਿੰਘ, ਕਿ ਇਹ ਬੱਚਾ ਅੱਗੇ ਹੋ ਕੇ ਉਹਨਾਂ ਦਾ ਨਾਮ ਰੌਸ਼ਨ ਕਰੇਗਾ, ਔਰ ਪਰ ਨਹੀਂ ਪਤਾ ਸੀ ਕਿ ਇਸ ਤਰੀਕੇ ਦੇ ਨਾਲ ਇਹ ਨੌਜਵਾਨ, ਨਾਮ ਰੱਖਣ ਦੇ ਨਾਲ ਕਿਸਮਤ ਨਹੀਂ ਬਦਲਦੀ, ਨਾਮ ਰੱਖਣ ਦੇ ਨਾਲ ਤੁਹਾਡੇ ਜਿਹੜੇ ਕੰਮ ਨੇ ਉਹ ਨਹੀਂ ਬਦਲ ਜਾਂਦੇ। ਜਦੋਂ ਤੁਸੀਂ ਆਪ ਜ਼ਿੰਦਗੀ ਨੂੰ ਬਦਲਣ ਦੀ ਕੋਸ਼ਿਸ਼ ਕਰਦੇ ਹੋ ਤਾਂ ਹੀ ਜਾ ਕੇ ਤੁਸੀਂ ਆਪਣੀ ਜ਼ਿੰਦਗੀ ਸਵਾਰ ਸਕਦੇ ਹੋ। ਤਾਂ ਨਾਨਕ ਸਿੰਘ ਨਾਮ ਰੱਖਿਆ ਸੀ ਮਾਪਿਆਂ ਨੇ, ਪਰ ਨਹੀਂ ਪਤਾ ਸੀ ਕਿ ਇਹ ਬੇਟਾ ਉਹਨਾਂ ਦੀ ਹੀ ਜਾਨ ਲੈ ਲਵੇਗਾ। ਆਪਣੀ ਮਾਂ ਨੂੰ ਕੁੱਟ-ਕੁੱਟ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਫਿਰੋਜ਼ਪੁਰ ਦੇ ਕਸਬਾ ਗੁਰੂ ਹਰਸਹਾਇ ਦੀ ਇਹ ਤਸਵੀਰ ਹਰ ਕਿਸੇ ਨੂੰ ਸੋਚਣ ਤੇ ਮਜਬੂਰ ਕਰਦੀ ਹੈ ਕਿ ਆਖਿਰ ਪੰਜਾਬ ਦੇ ਨੌਜਵਾਨ ਕਿੱਧਰ ਚਲੇ ਗਏ। ਇਹ ਨਹੀਂ ਕਹਿੰਦੇ ਅਸੀਂ ਕਿ ਸਾਰੇ ਹੀ ਨੌਜਵਾਨ ਨਸ਼ੇੜੀ ਹੋ ਚੁੱਕੇ ਨੇ, ਸਾਰੇ ਨੌਜਵਾਨ ਇਸ ਤਰੀਕੇ ਦੀਆਂ ਹਰਕਤਾਂ ਕਰਦੇ ਨੇ। ਕਈ ਨੌਜਵਾਨ ਨੇ ਜਿਹੜੇ ਆਪਣੇ ਮਾਪਿਆਂ ਨੂੰ ਸਾਂਭ ਕੇ ਬੈਠੇ ਨੇ, ਕਈ ਨੌਜਵਾਨ ਨੇ ਜਿਹੜੇ ਬਜ਼ੁਰਗਾਂ ਦੀ ਕਦਰ ਕਰਦੇ ਨੇ, ਆਪਣੇ ਮਾਪੇ ਕੀ ਹੋਰਾਂ ਦੇ ਮਾਪਿਆਂ ਦੀ ਵੀ ਕਦਰ ਕਰਦੇ ਨੇ, ਉਹਨਾਂ ਨੂੰ ਵੀ ਸੰਭਾਲ ਕੇ ਬੈਠੇ ਨੇ। ਪਰ ਇਸ ਤਰੀਕੇ ਦੀਆਂ ਤਸਵੀਰਾਂ ਪੰਜਾਬ ਦੇ ਕਈ ਘਰਾਂ ਤੋਂ ਸਾਹਮਣੇ ਆਉਂਦੀਆਂ ਨੇ। ਬੀਤੇ ਦਿਨਾਂ ਦੇ ਵਿੱਚ ਅਸੀਂ ਕਈ ਘਟਨਾਵਾਂ ਦੇਖੀਆਂ ਜਦੋਂ ਮਾਵਾਂ ਇੱਕ ਪਾਸੇ ਤੜਫਦੀਆਂ ਨੇ ਜਦੋਂ ਉਹਨਾਂ ਦੇ ਬੱਚੇ ਨਸ਼ਿਆਂ ਤੇ ਲੱਗ ਜਾਂਦੇ ਨੇ, ਦੂਸਰੇ ਪਾਸੇ ਜਦੋਂ ਇਸ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਤਾਂ ਬਜ਼ੁਰਗ ਮਾਪਿਆਂ ਤੇ ਕੀ ਬੀਤਦੀ ਹੈ। ਔਰ ਉਹ ਮਾਂ ਸ਼ਾਇਦ ਕੁੱਟ ਦੇ ਨਾਲ ਨਹੀਂ ਮਰੀ, ਸ਼ਾਇਦ ਉਹ ਦਰਦ ਹੀ ਨਹੀਂ ਸਹਾਰ ਸਕੀ ਕਿ ਉਸਦਾ ਬੇਟਾ ਕਿਹੜੇ ਰਾਹ ਤੇ ਤੁਰ ਪਿਆ, ਉਸਦੇ ਬੇਟੇ ਦਾ ਕੀ ਹੋਵੇਗਾ। ਤੇ ਇਹ ਜ਼ਿੰਦਗੀ ਕਿਸ ਤਰੀਕੇ ਦੇ ਨਾਲ ਖਤਮ ਹੁੰਦੀ ਹੈ। ਜ਼ਿੰਦਗੀ ਅਸੀਂ ਬੜੇ ਸੁਪਨੇ ਦੇਖਦੇ ਹਾਂ, ਆਪਣੇ ਬੱਚਿਆਂ ਨੂੰ ਲੈ ਕੇ ਬੜੇ ਸੁਪਨੇ ਦੇਖਦੇ ਹਾਂ, ਔਰ ਜਦੋਂ ਪੂਰੇ ਕਰਨ ਦਾ ਸਮਾਂ ਹੁੰਦਾ ਹੈ ਤੇ ਉੱਥੇ ਜਾ ਕੇ ਸਿਖਰ ਤੇ ਜਾ ਕੇ ਜਦੋਂ ਇਸ ਤਰੀਕੇ ਦੇ ਨਾਲ ਇਹ ਸੁਪਨੇ ਅੱਖਾਂ ਦੇ ਸਾਹਮਣੇ ਚੂਰ ਹੁੰਦੇ ਨੇ ਤਾਂ ਉਦੋਂ ਕੋਈ ਕੋਈ ਸਹਾਰ ਸਕਦਾ ਹੈ ਤਾਂ ਕੋਈ ਆਪਣੇ ਪ੍ਰਾਣ ਇਸੇ ਤਰੀਕੇ ਨਾਲ ਤਿਆਗ ਜਾਂਦਾ, ਜਿਸ ਤਰ੍ਹਾਂ ਬੇਬੇ ਆਪਣੀ ਜ਼ਿੰਦਗੀ ਤੋਂ ਹੱਥ ਧੋ ਬੈਠੀ ਔਰ ਆਪਣੇ ਬੇਟੇ ਦੇ ਹੱਥੋਂ ਹੀ ਉਸ ਦੀ ਮੌਤ ਹੋਈ ਹੈ। ਔਰ ਇਹ ਬੜੀ ਦਰਦਨਾਕ ਮੌਤ ਹੋਈ ਹੈ ਜਿਸ ਨੇ ਹਰ ਕਿਸੇ ਨੂੰ ਸੋਚਣ ਤੇ ਮਜਬੂਰ ਕਰ ਦਿੱਤਾ ਹੈ। ਤਾਂ ਆਸ-ਪਾਸ ਜੋ ਉਸ ਸਮੇਂ ਲੋਕ ਮੌਜੂਦ ਸੀ ਜਿਨ੍ਹਾਂ ਦੇ ਵੱਲੋਂ ਬੇਬੇ ਨੂੰ ਛੁਡਾਉਣ ਦੀ ਕੋਸ਼ਿਸ਼ ਵੀ ਕੀਤੀ ਗਈ, ਤਾਂ ਉਹਨਾਂ ਦਾ ਕੀ ਕੁਝ ਕਹਿਣਾ ਇਸ ਪੂਰੇ ਮਾਮਲੇ ਨੂੰ, ਇਹ ਘਟਨਾ ਪੂਰੀ ਕਿਸ ਤਰੀਕੇ ਦੇ ਨਾਲ ਵਾਪਰਦੀ ਹੈ ਔਰ ਉਹ ਜਿਹੜਾ ਬੇਟਾ ਬੇਬੇ ਦਾ ਸੀ ਉਹਦੇ ਵੱਲੋਂ ਕਦੋਂ ਤੋਂ ਨਸ਼ਾ ਕੀਤਾ ਜਾ ਰਿਹਾ ਸੀ, ਕਦੋਂ ਤੋਂ ਇਸ ਤਰੀਕੇ ਦੇ ਨਾਲ ਬੇਬੇ ਦੇ ਨਾਲ ਕੁੱਟਮਾਰ ਪਹਿਲਾਂ ਵੀ ਉਸ ਦੇ ਵੱਲੋਂ ਕੀਤੀ ਜਾਂਦੀ ਸੀ, ਤਾਂ ਜਿਹੜੇ ਗੁਆਂਢੀ ਨੇ ਉਹਨਾਂ ਦੇ ਵੱਲੋਂ ਪੂਰੀ ਘਟਨਾ ਵਿਸਥਾਰਪੂਰਵਕ ਦੱਸੀ ਗਈ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਅ, ਬਾਈ ਜੀ, ਕੀ ਅ, ਘਟਨਾ ਜਿਹੜੀ ਵਾਪਰੀ ਹੈ, ਕਿਵੇਂ ਵਾਪਰੀ ਹੈ? ਤੁਸੀਂ ਮੌਕੇ ਤੇ ਮੌਜੂਦ ਸੀ।
ਘਟਨਾ ਵਾਪਰੀ ਹੈ, ਮੈਨੂੰ ਫੋਨ ਕੀਤਾ ਨੇ।
ਹੂੰ।
ਮੈਂ ਫੋਨ ਤੇ ਮੰਡੀ ਗਿਆ ਵੈਸੇ ਪੈਸੇ ਕਢਾਉਣ।
ਹੂੰ।
ਮੈਂ ਟਾਈਮ ਲੱਗ ਗਿਆ ਮੈਨੂੰ ਥੋੜਾ ਜਿਹਾ।
ਹੂੰ।
ਇਹਨਾਂ ਇਹਨਾਂ ਦੀ ਨੂੰਹ ਨੇ ਫੋਨ ਕੀਤਾ ਮੈਨੂੰ ਵੀ ਆਓ, ਇਹ ਨਾਨਕੀ ਕੁੱਟੀ ਜਾਂਦਾ ਹੈ ਆਦੀ ਮਾਂ ਨੂੰ, ਤੇ ਤੁਸੀਂ ਆ ਤੇ ਇਹਨਾਂ ਨੂੰ ਮੱਤ ਮੁੱਤ ਦਿਓ।
ਹੂੰ ਹੂੰ। ਹੂੰ।
ਤੇ ਮੈਨੂੰ ਥੋੜਾ ਜਿਹਾ ਟਾਈਮ ਲੱਗ ਗਿਆ ਤੇ ਮੈਂ ਆਇਆ ਤੇ ਇੱਥੇ ਨਾਨਕ ਸਿੰਘ ਆਦੀ ਮਾਂ ਨੂੰ ਕੁੱਟੀ ਜਾਂਦਾ ਹੈ।
ਹੂੰ।
ਤੇ ਗਲਾਸ ਨਾਲ ਇਹਨੇ ਗਲਾ ਵੀ ਕੁੱਟਿਆ ਹੈ ਤੇ ਇਹਨੇ ਦੋ ਤਿੰਨ ਮੇਰੇ ਹੁੰਦਿਆਂ ਸੁੰਦਿਆਂ ਚਾਟਾਂ ਵੀ ਮਾਰ ਲਈਆਂ ਨੇ।
ਉਦੋਂ ਜਿਉਂਦੀ ਸੀ?
ਉਹਦਾ ਜਿਉਂਦੀ ਸੀ।
ਅੱਛਾ ਜੀ।
ਫਿਰ ਉਸ ਤੋਂ ਮੈਂ ਇਹਨੂੰ ਫੜ ਤੇ ਗੇਟ ਤੇ ਲੈ ਗਿਆ। ਉਸ ਤੋਂ ਬਾਅਦ ਮਾਤਾ ਨੇ ਸਾਹ ਦੇ ਦਿੱਤੇ।
ਹੂੰ। ਕੀ ਨਾਮ ਹੈ ਮਾਤਾ ਜੀ ਦਾ?
ਤੇ ਮਾਤਾ ਦਾ ਕੌੜਾ ਨਾ ਕੌੜੋ ਵੀ ਕੌੜੋ ਬੀਬੀ।
ਕੌੜਾ ਬਾਈ। ਹੂੰ।
ਤੇ ਉਸ ਤੋਂ ਬਾਅਦ ਮੈਂ ਇੱਥੋਂ ਨਾਨਕੂ ਨਾਲ ਲੜਦਾ ਬੋਲਦਾ ਰਿਹਾ ਮਾੜਾ ਮੋਟਾ, ਤੇ ਉਤੋਂ ਭੈਣਾਂ ਆਂਢ ਗੁਆਂਢ ਸੁਣ ਕੇ ਆ ਗਈਆਂ ਨੇ।
ਹੂੰ।
ਤੇ ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਜਾਓ ਪਤਾ ਤਾਂ ਲਓ ਮਾਂ ਮਾਤਾ ਦਾ, ਪਾਣੀ ਪੂਣੀ ਪਵਾਓ ਚਾ। ਤੇ ਉਹ ਮਾਤਾ ਆਈਆਂ ਨੇ ਇੱਥੇ ਦੋ ਤਿੰਨ ਭੈਣਾਂ, ਤੇ ਉਹਨਾਂ ਆਖਿਆ ਤੇ ਮੁੱਕ ਗਈ।
ਹੂੰ।
ਬਸ ਆਹ ਗੱਲ ਏ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਇੱਥੇ ਸਾਢੇ ਤਿੰਨ ਦਾ ਟਾਈਮ ਸੀ।
ਹੂੰ, ਠੀਕ ਹੈ।
ਬਸ ਇੰਨਾ ਕੁ ਟਾਈਮ ਸੀ ਬਾਕੀ ਜੇ।
ਉਹ ਹਥਿਆਰ ਹੈਗਾ ਸੀ ਉਹਦੇ ਹੱਥ 'ਚ ਕੋਈ ਮੁੰਡੇ ਦੇ?
ਕੁਛ ਨਹੀਂ ਜੀ, ਹਥਿਆਰ ਕੁਛ ਨਹੀਂ ਹੈ, ਗਲਾਸ ਹੈਗਾ, ਇਹ ਗਲਾਸ ਨਾਲ ਉਹਨੇ ਦਬਾ ਦਿੱਤਾ ਹੈ।
ਹੂੰ।
ਬਸ ਆਹ ਗੱਲ ਹੈ।
ਸਰਪੰਚ ਸਾਹਿਬ, ਜਿਹੜਾ ਤੁਹਾਡੇ ਪਿੰਡ ਮੈਟਰ ਹੋਇਆ ਹੈ ਤੇ ਆਏ ਹੋ ਮੌਕੇ ਤੇ, ਕੀ ਇਨਫੋਰਮੇਸ਼ਨ ਕਲੈਕਟ ਕੀਤੀ ਹੈ?
ਸਰ, ਬਹੁਤ ਮੰਦਭਾਗੀ ਘਟਨਾ ਵਾਪਰੀ ਸਾਡੇ ਪਿੰਡ 'ਚ। ਇਹ ਬੰਦਾ ਨਸ਼- ਨਸ਼ੇੜੀ ਹੈ, ਨਸ਼ੇ ਦਾ ਆਦੀ ਸੀਗਾ ਔਰ ਆਪਣੀ ਮਾਂ ਕੋਲੋਂ ਪੈਸੇ ਦੀ ਮੰਗ ਕਰ ਰਿਹਾ ਸੀ। ਰਾਤ ਇਹਨੂੰ ਡਿਪੂ ਤੋਂ ਦਾਣੇ ਮਿਲੇ, ਉਹ ਵੀ ਵੇਚਤੇ ਔਰ ਹੋਰ ਪੈਸੇ ਦੀ ਮੰਗ ਕਰਦਾ ਸੀ। ਮਾਂ ਕੋਲੇ ਪੈਸੇ ਨਹੀਂ ਸੀ ਤੇ ਉਹਨੂੰ ਕੁੱਟ-ਕੁੱਟ ਕੇ ਉਹਨੂੰ ਮਾਰ।
ਚਿੱਟਾ ਪੀਂਦਾ ਹੈ?
ਕੁਝ ਵੀ ਆ ਜੇ, ਸਭ ਕੁਝ ਖਾ ਜਾਂਦਾ।